ਹਾਂਜੀ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel Rana Real Estate ਵਿੱਚ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 110 ਗਜ ਵਿੱਚ ਬਣੀ ਬਹੁਤ ਹੀ ਸੁੰਦਰ ਕੋਠੀ। ਇਸ ਦਾ ਪ੍ਰਾਈਸ ਅਤੇ ਲੋਕੇਸ਼ਨ ਵੀਡੀਓ ਦੇ ਅੱਗੇ ਦੱਸਾਂਗੇ, ਇਸ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਘਰ ਦੇ ਅੰਦਰ ਐਂਟਰ ਕਰ ਚੁੱਕੇ ਹਾਂ। ਅੰਦਰ ਐਂਟਰ ਕਰਦਿਆਂ ਸਭ ਨੂੰ ਪਹਿਲਾਂ ਤੁਸੀਂ ਦੇਖ ਸਕਦੇ ਹੋ ਆਪਣੇ ਸੱਜੇ ਹੱਥ ਵਾਸ਼ਰੂਮ ਹੈ ਅਤੇ ਖੱਬੇ ਹੱਥ ਆਪਣੇ ਇੱਥੇ ਆਪਾਂ ਨੂੰ ਅਪਸਟੇਅਰ ਮਿਲ ਜਾਂਦੀਆਂ ਨੇ, ਜਿਸ ਉੱਤੇ ਸਟੀਲ ਰੇਲਿੰਗ ਲੱਗੀ ਹੋਈ ਹੈ। ਪੂਰੇ ਘਰ ਦੇ ਨੀਚੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਫਲੋਰ ਤੇ ਟਾਇਲ ਦਾ, ਪੱਥਰ ਦਾ ਕੰਮ ਹੋਇਆ ਹੈ। ਬਹੁਤ ਹੀ ਸੁੰਦਰ ਕੰਮ ਘਰ ਬਣਿਆ ਹੋਇਆ ਹੈ। ਉਸ ਤੋਂ ਬਾਅਦ ਆਪਾਂ ਨੂੰ ਟੀਵੀ ਪੈਨਲ ਮਿਲ ਜਾਂਦਾ ਹੈ, ਇਹ ਵੀ ਕਾਫੀ ਸੁੰਦਰ ਹੈ। ਲੋਬੀ ਏਰੀਆ ਕਾਫੀ ਸਪੇਸ਼ੀਅਸ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਆਪਣਾ ਸਾਹਮਣੇ ਦੇਖ ਸਕਦੇ ਹੋ ਕਿਚਨ ਵੀ ਕਾਫੀ ਸੁੰਦਰ ਬਣਿਆ ਹੋਇਆ ਹੈ। ਦੋਸਤੋ, ਅਸੀਂ ਆਪਣੇ YouTube channel ਤੇ ਸਸਤੇ ਤੋਂ ਸਸਤੇ ਮਕਾਨਾਂ ਦੀਆਂ ਵੀਡੀਓ ਪਾ ਚੁੱਕੇ ਹਾਂ। ਤੁਸੀਂ ਸਾਡੇ ਵੀਡੀਓ ਫੋਲਡਰ ਵਿੱਚ ਜਾ ਕੇ ਉਸ ਨੂੰ ਚੈੱਕ ਕਰ ਸਕਦੇ ਹੋ। ਫਸਟ ਰੂਮ ਵਿੱਚ ਐਂਟਰ ਕਰ ਚੁੱਕੇ ਹਾਂ। ਇੱਥੇ ਵੀ ਆਪਾਂ ਨੂੰ ਆਪਣਾ ਟੀਵੀ ਪੈਨਲ ਮਿਲ ਜਾਂਦਾ ਹੈ। ਹਾਂਜੀ ਦੋਸਤੋ, ਨਾਲ ਹੀ ਤੁਸੀਂ ਦੇਖ ਸਕਦੇ ਹੋ ਅਲਮੀਰਾ ਵੀ ਇੱਥੇ ਆਪਣੀ ਹੈਗੀ ਹੈ ਜੀ। ਹਰੇਕ ਕਮਰੇ ਵਿੱਚ ਆਪਾਂ ਨੂੰ ਇਦਾਂ ਹੀ ਅਲਮੀਰਾ ਮਿਲ ਜਾਂਦੀ ਹੈ, ਟੀਵੀ ਪੈਨਲ ਮਿਲ ਜਾਂਦਾ, ਨਾਲ ਆਪਾਂ ਨੂੰ ਅਟੈਚਡ ਵਾਸ਼ਰੂਮ ਵੀ ਮਿਲ ਜਾਂਦਾ ਹੈ। ਦੋਸਤੋ, ਇਹ ਘਰ ਸੈਮੀ ਫਰਨਿਸ਼ਡ ਰਹਿਣ ਵਾਲਾ ਹੈ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵਾਸ਼ਰੂਮ ਦੇ ਅੰਦਰ ਵੀ ਪ੍ਰੋਪਰ ਟਾਈਲ ਪੱਥਰ ਦਾ ਕੰਮ ਹੋਇਆ ਹੈ ਤੇ ਕਾਫੀ ਸੁੰਦਰ ਘਰ ਹੈ, ਪੂਰਾ ਮਤਲਬ ਕੰਪਲੀਟ A1 ਬਣਿਆ ਹੋਇਆ ਹੈ। ਇਸ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਅਲਮੀਰਾ ਅਤੇ ਆਪਾਂ ਨੂੰ ਟੀਵੀ ਪੈਨਲ ਮਿਲ ਸਕਦਾ ਹੈ। ਕਾਫੀ ਸਪੇਸ਼ੀਅਸ। ਜੇ ਦੋਨਾਂ ਰੂਮਾਂ ਦੀ ਗੱਲ ਕਰੀਏ, ਦੋਨੋਂ ਰੂਮ ਕਾਫੀ ਸਪੇਸ਼ੀਅਸ ਹਨ, ਕਾਫੀ ਸੁੰਦਰ ਬਣੇ ਹੋਏ ਹਨ। ਪੂਰਾ ਘਰ ਬਹੁਤ ਹੀ ਸੁੰਦਰ ਹੈ। ਦੋਸਤੋ, ਘਰ ਦਾ ਪ੍ਰਾਈਸ ਅਤੇ ਲੋਕੇਸ਼ਨ ਜੋ ਹੈ ਉਹ ਤੁਹਾਨੂੰ ਅਸੀਂ ਅੱਗੇ ਦੱਸਾਂਗੇ। ਦੋਸਤੋ, ਇਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਆਪਣੇ YouTube channel Rana Real Estate ਨੂੰ ਸਬਸਕ੍ਰਾਈਬ ਕਰ ਲਓ ਤੇ ਅਸੀਂ ਇਦਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਂਦੇ ਰਹਿੰਦੇ ਹਾਂ। ਤੁਸੀਂ ਸਾਡੇ ਦਿੱਤੇ WhatsApp ਨੰਬਰਾਂ ਤੇ ਕਾਲ ਕਰ ਸਕਦੇ ਹੋ ਜਾਂ ਡਾਇਰੈਕਟ ਮੈਸੇਜ ਕਰ ਸਕਦੇ ਹੋ। ਕਈ ਵਾਰ ਮੈਸੇਜ ਕਰਨ 'ਚ ਜਾਂ ਕਾਲ ਚੱਕਣ 'ਚ ਲੇਟ ਫੇਟ ਹੋ ਜਾਂਦਾ ਹੈ, ਤਾਂ ਦੋਸਤੋ ਤੁਸੀਂ ਡਾਇਰੈਕਟ WhatsApp ਤੇ ਮੈਸੇਜ ਆਪਣਾ ਨੇਮ ਲਿਖ ਕੇ ਤੇ ਜਿਹੜੀ ਤੁਸੀਂ ਵੀਡੀਓ ਦੇਖੀ ਹੁੰਦੀ ਹੈ ਉਸ ਦਾ ਲਿੰਕ ਜਾਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਆ ਕਰੋ। ਵਿਦਇਨ 10 ਜਾਂ 15 ਮਿੰਟ ਦੇ ਵਿੱਚ ਵਿੱਚ ਤੁਹਾਨੂੰ ਉਸ ਦਾ ਰਿਪਲਾਈ ਕਰ ਦਿੱਤਾ ਜਾਵੇਗਾ। ਦੋਸਤੋ, ਪੂਰਾ ਘਰ ਦਾ ਆਪਾਂ ਟੂਰ ਵੀ ਦੇਖ ਲਿਆ ਹੈ, ਕਾਫੀ ਸੁੰਦਰ ਬਣਿਆ ਹੋਇਆ ਹੈ। ਇਸ ਦਾ ਜੋ ਪ੍ਰਾਈਸ ਹੈ, ਪ੍ਰਾਈਸ ਦੀ ਜੇ ਗੱਲ ਕਰ ਲਈਏ, ਹਾਂਜੀ ਦੋਸਤੋ, 35 ਲੱਖ ਦਾ ਇਹ ਤੁਹਾਨੂੰ 110 ਗਜ ਦਾ ਘਰ 35 ਲੱਖ ਵਿੱਚ ਮਿਲ ਜਾਂਦਾ ਹੈ। ਲੋਕੇਸ਼ਨ ਇਸ ਦੀ ਰਹਿਣ ਵਾਲੀ ਹੈ ਆਪਣੇ ਹੈਬੋਵਾਲ ਕਲਾਂ, ਲੁਧਿਆਣਾ। ਹਾਂਜੀ ਦੋਸਤੋ, ਹੈਬੋਵਾਲ ਵਿੱਚ ਲੁਧਿਆਣੇ ਵਿੱਚ ਇਹ ਘਰ ਤੁਹਾਨੂੰ ਮਿਲ ਜਾਂਦਾ ਹੈ ਤੇ 110 ਗਜ ਦਾ ਘਰ ਹੈ ਸਿਰਫ 35 ਲੱਖ ਵਿੱਚ। ਇਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਕਰ ਲਓ ਸਬਸਕ੍ਰਾਈਬ ਜੀ। ਧੰਨਵਾਦ ਜੀ।